ਲੈ ਦੇਖ ਲੈ ਓਏ, ਬਾਹਲਾ ਪੀਰ ਹੈ
ਯਾਦ ਫੋਟੋ ਹੈ ਕਿਵੇਂ?
ਮੈਂ ਕਹਿਣਾ
ਸਾਵਣ ਦਾ ਕਰ।
ਵਧੀਆ ਹੁੰਦੀਆਂ ਨੇ ਹਨਾ?
ਹਾਂ ਨਾ, ਵਧੀਆ ਨੇ, ਵਧੀਆ ਨੇ।
ਇਹ ਪੀਰਾਂ ਦਾ ਪੀਰ ਹੈ ਹਨਾ ਪੀਰ,
ਹੋਰ
ਹੈ
ਪੀਰਾਂ ਦਾ ਪੀਰ ਹੈ ਇਹ।
ਉਹ ਤੂੰ ਜਾਣ ਲਿਆ ਕਰ।
ਕਿਉਂ ਜਾਣਨ ਨੂੰ ਕੀ ਹੈ?
ਕਿਉਂ?
ਹਾਂ ਹਾਂ, ਆਦੇ ਕਹਿੰਦਾ ਪੀਰਾਂ ਦਾ ਪੀਰ ਹੈ।
ਮੈਂ ਤਾਂ ਕੁਝ ਕਿਹਾ ਨਹੀਂ।
ਦੇਖ ਲੈ, ਬਾਹਲਾ ਪੀਰ ਹੈ।
ਲੈ ਆ ਹੈ ਪੀਰ।
ਵੀਰ ਹੈ ਵੀਰ। ਹਾਂ
ਉਹ ਫਿਰ ਹੋਰ ਤੈਨੂੰ ਕੀ? ਹਾਂ ਹਾਂ ਬੜੇ ਭਾਈ।
ਸਕੂਟਰੀ ਲੈ ਲੈ ਜੀ ਕੇਂਦਰ ਜੀ।
ਹਾਂ, ਸਕੂਟਰੀ ਲੈ ਲੈ ਤੂੰ ਵੀ ਨਜ਼ਾਰੇ।
ਦੂਜੇ ਲੈਣਾ, ਦੂਜੇ ਲੈਣਾ, ਦੂਜੇ ਲੈਣਾ।
ਹੈ ਨਾ ਦੂਜੀ ਨਹੀਂ, ਆਹੀ ਬੈਟਰੀ ਵਾਲੀ
ਹਾਂ ਹਾਂ
ਬੈਟਰੀ ਵਾਲੀ ਲੈ।
ਕਿ ਦੂਜੀ ਲੈਣੀ ਤੇਲ ਵਾਲੀ?
ਹਾਂ।
ਹਾਂ,
ਉਹ ਮੈਂ ਤਾਂ ਉਹ ਜਿਹੜੀ ਬਾਰੇ ਕੋਲੇ ਉਹ ਜੀ ਲੈਣ ਨੂੰ ਕਿਹਾ।
ਇਹਦੇ ਵਿੱਚ ਨਾਲੇ ਕਹਿੰਦੇ ਤੇਲ ਨਹੀਂ ਪੈਂਦਾ,
ਕਿਹੜੀ ਆਪਾਂ
ਇਹਦੇ 'ਚ ਤਾਂ ਤੇਲ ਪੈਂਦਾ ਨਹੀਂ।
ਫਿਰ ਬਿਨ ਤੇਲ ਤੋਂ ਲੈਗਾ।
ਫਿਰ ਤੂੰ ਬਿਨ ਤੇਲ ਤੋਂ ਲੈ ਤੂੰ।
ਆਉਦੇ ਆਓ ਜਾਂਦੀ ਆ ਭੱਜੀ ਦੇਖ।
ਉਹ ਹੋ ਜਾਂਦੇ ਆ ਲੈ।
ਪਤਾ ਮੈਨੂੰ।
ਕਿਉਂ
ਫਿਰ ਤੇਲ ਪਾਉਂਦਾ, ਤੇਲ ਪਾਉਣ ਦੀ ਲੋੜ ਨਹੀਂ।
ਪੰਪ ਤੇ ਗੇੜਾ ਤਾਂ ਕੱਢਣੀ ਪਿਆ ਕਰੂ।
ਬਾਇਆ
ਕਿਉਂ ਹੁਣ ਆਹ ਪੰਪ ਵਾਲਿਆਂ ਫਿਰ ਉਹ ਫਿਰ ਤੇ ਪੰਪ ਵੀ ਭੁੱਲ ਜਾਂਗੇ।
ਪੰਪ ਤੇ ਫਿਰ ਕੀ ਕਰਨ ਜਾਣਾ? ਉਹ ਬਾਇਆ ਕਰ, ਤੈਨੂੰ ਤਾਂ ਮਗਜ ਮਾਰਨ ਨੂੰ ਦੇ ਦਿੱਤਾ ਇਹਦਾ।
ਉਹ ਪੰਪ ਤੇ ਜਾਣਾ ਹੀ ਪਊ, ਕਦੇ ਤਾਂ ਜਾਣਾ ਹੀ ਪਊ ਟਰੈਕਟਰ ਟਰੂਟਰ।
ਜਾਣਾ ਪਊ ਬਈ,
ਹਾਂ, ਜਾਣਾ।
ਹਾਂ ਜਾਣਾ ਪਊ। ਲੈ।
ਤੇਲ ਪੈਂਦਾ ਉਹਦੇ ਚ। ਹੈਂ
ਨਾ ਬਿਨ ਤੇਲ ਤੋਂ ਨਾਲੇ
ਤੇਲ ਤੋਂ ਬਣਾ ਕੇ, ਤੇਲ ਤੋਂ ਬਣਾ ਕੇ।
ਹੈਂ
ਪੰਪ ਫਿਰ ਪੰਪ ਤੇ ਜਾਣਾ ਹੀ ਪੈਂਦਾ ਫਿਰ।
ਆਹੋ ਫਿਰ। ਅੱਛਾ, ਊਂ ਵੀ ਕੋਈ
ਪੰਪ ਤੇ ਫਿਰ ਜਾਣ ਪਛਾਣ ਰਹਿੰਦੀ ਬੰਦੇ ਦੀ ਬਣੀ ਹੋਈ।
ਜਾਣ ਜਾਣ ਰਹਿੰਦੀ ਆ।
ਤੇ ਪੁੱਛ ਲੈ ਇੰਦਰਜੀਤ।
ਤੂੰ ਹੀ ਲੈਣ ਦਾ, ਤੈਨੂੰ ਕੋਈ ਕੋਈ ਲੋੜ ਨਹੀਂ ਜਾਣ ਦੀ।
ਮੈਂ ਤਾਂ ਪਤਾ ਮੈਨੂੰ ਵੀ ਆ ਕੇ ਉਹਦੀ ਚਾਰਜ ਤੇ ਲਾ ਦੇ ਭਾਈ, ਉਧਰ ਮੋਟਰ ਤੇ ਪਲੱਗ ਲਵਾ, ਉੱਥੇ ਚਾਰਜ
ਹੈਂ ਹਾਂ,
ਨਾ ਪੰਪ ਤੇ, ਪੰਪ ਤੇ ਲਾਵੇ ਚਾਰਜ ਤੇ।
ਲਾ। ਨਾ ਉਹ ਪੰਪ ਤੇ ਕਿਉਂ ਲਾਵੇ, ਉੱਥੇ ਲਵਾਵਾਂ, ਉੱਥੇ ਲਵਾਵਾਂਗੇ, ਮੋਟਰ ਤੇ ਲਵਾਵਾਂਗੇ ਪਲੱਗ।
ਹੋਰ ਹੁਣ ਉਹ ਆ ਬਿਜਲੀ ਅਗਲੇ ਦੀ ਮੱਚੂ, ਆਪਣਾ ਕੀ ਹੈ? ਮ- ਐਵੇਂ ਲਵਾਵਾਂਗਾ ਪਲੱਗ ਮੋਟਰ ਤੇ ਤੂੰ,
ਵਾਹ, ਉਹ ਤੇਰੇ ਇੱਥੇ ਬੈਠਾ।
ਮੋਟਰ ਤੇ ਲਵਾ ਲੂ ਚੱਲ।
ਹਾਂ
ਐਵੇਂ ਲਵਾ ਲੂ ਯਾਰ ਮੋਟਰ ਤੇ ਤੂੰ ਲੈ ਇਹ ਤਾਂ।
ਹਾਂ,
ਲੈ ਨਜ਼ਾਰੇ ਭਾਂ ਦਾ ਖੜ ਕੇ।
ਹਾਂ, ਇਹ ਜ਼ਿੰਦਗੀ ਦਾ ਕੀ ਪਤਾ ਹੁੰਦਾ।
ਹੈਂ।
ਨਾ ਕੋਈ ਭਰੋਸਾ ਨਹੀਂ ਭਾਈ, ਇਹ ਗੱਲ ਸਹੀ ਹੈ।
ਹੋਰ।